ਮਕਦਮੇ ਦਰਜ ਹੋਏ ਨੇ ਸਭ ਤੋਂ ਪਹਿਲਾਂ ਉਹਦੇ ਚਰਚਾ ਕਰਾਂਗੇ ਹੁਣ ਤੱਕ 9580 ਮਕਦਮੇ ਜਿਹੜੇ ਉਹ ਡਰਗ ਪੈਡਲਰਾਂ ਦੇ ਖਿਲਾਫ ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਸਰਕਾਰ ਨੇ 1/3/2025 ਤੋਂ ਲੈ ਕੇ ਹੁਣ ਤੱਕ ਦਰਜ ਕੀਤੇ ਨੇ ਜੀ ਔਰ ਜਿਹਦੇ ਵਿੱਚ 16348 16348 ਲੋਕਾਂ ਨੂੰ ਫੜਿਆ ਗਿਆ ਉਹਨਾਂ ਨੂੰ ਅਰੈਸਟ ਕੀਤਾ ਗਿਆ ਚੇਲ ਦੇ ਅੰਦਰ ਭੇਜਿਆ ਗਿਆ ਔਰ ਇਹਦੇ ਵਿੱਚੋਂ ਲਗਭਗ 118 ਉਹ ਸਮਗਲਰ ਉਹ ਤਸਕਰ ਜਿਨ੍ਹਾਂ ਨੇ ਨਸ਼ਾ ਵੇਚ ਕੇ ਡਰਗ ਵੇਚ ਕੇ ਭੋਲੇ-ਪਾਲੇ ਲੋਕਾਂ ਨੂੰ ਸ਼ਿਕਾਰ ਬਣਾ ਕੇ ਪ੍ਰਾਪਰਟੀਆਂ ਬਣਾਇਆ ਸੀਗੀਆਂ 118 ਜਿਹੜੀਆਂ ਉਹਨਾਂ ਦੇ ਘਰ ਜਾਂ ਉਹਨਾਂ ਦੀ ਪ੍ਰਾਪਰਟੀ ਜਿਹੜੀਆਂ ਨੇ ਉਹ ਤਸਦਸ ਕੀਤੀਆਂ ਗਈਆਂ ਗਈਆਂ ਔਰ ਇਸ ਤੋਂ ਬਿਨਾ ਲਗਭਗ 102 ਗੈਂਗਸਟਰ ਸਮਗਲਰ ਸਮਗਲਰ ਕੰਮ ਗੈਂਗਸਟਰ ਜਿਹੜੇ ਜਿਹੜੇ ਪੁਲਿਸ ਨਾਲ ਭੜੇ ਪੁਲਿਸ ਨਾਲ ਇਹਨਾਂ ਨੇ ਮੁਕਾਬਲਾ ਕੀਤਾ 102 ਉਹਨਾਂ ਦਾ ਵੀ ਨੰਬਰ ਆ ਜਿਨ੍ਹਾਂ ਨੂੰ ਫੜਿਆ ਗਿਆ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ ਔਰ ਜੇ ਮੈਂ ਗੱਲ ਕਰਾਂ ਹੈਰੋਇਨ ਦੀ 620 ਕਿਲੋ ਜਿਹੜੀ ਆ ਉਹ ਹੁਣ ਤੱਕ ਹੈਰੋਇਨ ਪ੍ਰਾਪਤ ਬਰਾਮਦ ਹੋਈ ਹੈਗੀ ਇਸੇ ਤਰੀਕੇ ਜੇ ਗੱਲ ਕਰੀਏ ਡਰਗ ਬਣਦੀ ਦੀ 11 ਕਰੋੜ ਤੋਂ ਉੱਪਰ ਦੀ ਜਿਹੜੀ ਆ ਡਰਗ ਮਨੀ ਹੁਣ ਤੱਕ ਰਿਕਵਰ ਹੋ ਚੁੱਕੀ ਆ ਔਰ ਸਮੈਕ ਦੇ ਹੋਰ ਬਹੁਤ ਸਾਰੇ ਪ੍ਰੀਵੈਂਟਿਵ ਐਕਸ਼ਨ ਜਿਨ੍ਹਾਂ ਦੇ ਖਿਲਾਫ ਲਿਆ ਗਿਆ 27% ਉਹ ਵੀ ਨੇ ਹੁਣ ਤੱਕ ਜਿਨ੍ਹਾਂ ਨੂੰ ਅਸੀਂ ਜਿਹੜਾ ਫੜਿਆ ਗਿਆ ਜਿਹੜੇ ਜਿਹਨੂੰ ਪ੍ਰੀਵੈਂਟ ਕੀਤਾ ਗਿਆ ਤਾਂ ਕਿ ਉਹ ਅੱਗੇ ਕਿ ਕੰਮ ਨਾ ਕਰ ਸਕਣ ਸੋ ਇਹ ਤਾਂ ਸਾਡਾ ਪੁਰਾਣਾ ਡਾਟਾ ਸੀਗਾ ਪਰ ਲੇਕਿਨ ਅੱਜ ਜਿਹੜੀ ਇੰਪੋਰਟੈਂਟ ਮੀਟਿੰਗ ਨਿਕਲੀ ਜਿਹਦੇ ਅੰਦਰ ਸਬ ਕਮੇਟੀ ਨੇ ਅਹਿਮ ਫੈਸਲੇ ਲਏ ਕਿ 200 200 ਸਾਈਕੋਲੋਜਿਸ ਜਿਹੜੇ ਨੇਗੇ ਉਹ ਭਰਤੀ ਕੀਤੇ ਜਾਣਗੇ ਸਾਈਕੋਲੋਜਿਸ ਸਾਈਕੋਲੋਜਿਸ ਭਰਤੀ ਕੀਤੇ ਜਾਣਗੇ ਕਿਉਂਕਿ ਜਦੋਂ ਪੇਸ਼ੈਂਟ ਆਉਂਦਾਗਾ ਜਿਹੜਾ ਮਰੀਜ਼ ਆ ਜਿਹੜਾ ਡਰੱਗ ਐਡਿਕਟ ਆਗਾ ਉਹ ਇੱਕ ਪੇਸ਼ੈਂਟ ਆ ਉਹ ਇੱਕ ਬਿਮਾਰ ਵਿਅਕਤੀ ਆ ਉਹਨੂੰ ਟ੍ਰੀਟ ਕਰਨਾ ਉਹਨੂੰ ਮੈਡੀਸਿਨ ਦੇਣਾ ਉਹਦੀ ਕਾਉਂਸਲਿੰਗ ਕਰਨੀ অতি ਜ਼ਰੂਰੀ ਆ ਸੋ ਇਹ ਘਾਟ ਜਿਹੜੀ ਆ ਮਹਿਸੂਸ ਹੋ ਰਹੀ ਸੀ ਤੋ 200 ਸਾਈਕੋਲੋਜਿਸਟ ਜਿਹੜਾ ਉਹ ਅਸੀਂ ਭਰਤੀ ਕਰਨਾਗਾ ਪਰ ਇਹ ਟੈਂਪਰੇਰੀ بیس ਤੇ ਭਰਤੀ ਕਰਨਾਗਾ ਮੈਂ ਕਲੀਅਰ ਕਰਦਾ ਤੁਹਾਡੇ ਰਾਹੀਂ 200 ਜਿਹੜਾ 6 ਮਹੀਨਿਆਂ ਨੂੰ ਅਸੀਂ ਇਹਨਾਂ ਨੂੰ ਲੌਕ ਕੀਤਾ ਬਟ ਵਿਦੀਨ ਇਸ 6 ਮਨਥ ਇਹ ਜਿਹੜਾ 6 ਮਨਥ ਲਈ ਟੈਂਪਰੇਰੀ ਭਰਤੀ ਕਰਾਂਗੇ ਉਹਦੇ ਅੰਦਰ ਡਿਪਾਰਟਮੈਂਟ ਆਫ ਹੈਲਥ ਜਿਹੜਾ ਉਹ ਸਾਡੇ ਕੋਲੋਂ ਪੋਸਟਾਂ ਸੈਂਕਸ਼ਨ ਕਰਾਊਗਾ ਔਰ ਰੈਗੂਲਰ ਭਰਤੀ ਜਿਹੜੀ ਆ ਸਾਈਕੋਲੋਜਿਸਟ ਦੀ ਉਈ ਨਾ 6 ਮਹੀਨੇ 200 ਦੀ ਪੂਰੀ ਹੋਊਗੀ ਪਰ ਲੇਕਿਨ ਕਿਉਂਕਿ ਅਰਜੈਂਟ ਨੀਡ ਆ ਹੁਣ ਸਖਤ ਜ਼ਰੂਰਤ ਆ ਉਹਦੇ ਲਈ ਅਸੀਂ 200 ਬੰਦਾ ਟੈਂਪਰੇਰੀ ਤੌਰ ਦੇ ਉੱਤੇ ਕੰਟਰੈਕਟ ਤੇ ਭਰਤੀ ਕਰਾਂਗੇ ਔਰ ਉਸ ਤੋਂ ਬਾਅਦ ਰੈਗੂਲਰ ਭਰਤੀ ਜਿਹੜੀ ਆ ਉਹ ਵਿਦਨ 6 ਮਨთ ਪੂਰੀ ਹੋਊਗੀ ਇਸ ਤੋਂ ਬਿਨਾ 1000 ਜਿਹੜਾ ਬੈੱਡ ਆ ਉਹ ਇਨਫਰਾਸਟ੍ਰਕਚਰ ਜਿਹੜਾ ਉਹ ਤੁਸੀਂ ਅਪਗ੍ਰੇਡ ਕੀਤਾਗਾ ਕਿ ਇਨਫਰਾਸਟ੍ਰਕਚਰ ਜਿਹੜਾ ਸੀਗਾ ਉਹਦੀ ਕਈ ਫੈਸਿਲਿਟੀ ਦੀ ਘਾਟ ਨਜ਼ਰ ਆਈ ਤੋ 1000 ਬੈੱਡ ਜਿਹੜਾ ਉਹਦੀ ਵੀ ਅਪਗ੍ਰੇਡੇਸ਼ਨ ਜਿਹੜੀ ਆ ਸਰਕਾਰੀ ਹਸਪੀਟਲਾਂ ਦੇ ਅੰਦਰ ਜਿਹੜੇ ਓਟ ਕਲੀਨਿਕ ਨੇ ਜਿਹੜੇ ਨਸ਼ਾ ਛਡਾਊ ਕੇਂਦਰ ਨੇ ਉਹ ਚ ਹੋਈ ਆ ਔਰ ਇਸ ਤੋਂ ਬਿਨਾ ਇੱਕ ਹੋਰ ਇੰਪੋਰਟੈਂਟ ਜਿਹੜਾ ਸਟੈਪ ਲਿਆਗਾ ਕਿ 1000 ਅਸੀਂ ਬੈੱਡ ਐਡੀਸ਼ਨਲ ਕਪੈਸਿਟੀ ਅਸੀਂ ਕ੍ਰੀਏਟ ਕੀਤੀ ਆ ਕਿ ਜਿਹੜੇ ਪ੍ਰਾਈਵੇਟ ਨਰਸਿੰਗ ਇੰਸਟੀਚਿਊਸ਼ਨ ਨੇ ਜਾਂ ਡੀ ਐਡਿਕਸ਼ਨ ਸੈਂਟਰ ਨੇ ਜਾਂ ਨਰਸਿੰਗ ਸੈਂਟਰ ਨੇ ਉਹਨਾਂ ਦੇ ਅੰਦਰ ਅਸੀਂ 1000 ਬੈੱਡ ਦੀ ਪ੍ਰਬੰਧ ਕਰਾਂਗੇ ਉਹਨਾਂ ਨੂੰ ਅਸੀਂ ਪਰ ਬੈੱਡ ਪੈਸੇ ਦੇ ਮਾਵਾਂ ਜੇਕਰ ਸਾਡੇ ਕੋਲੇ ਮਰੀਜ਼ ਜਿਹੜੇ ਨੇਗੇ ਵਧ ਜਾਂਦੇ ਨੇ ਜਾਨੀ ਸਾਡੀ ਕਪੈਸਿਟੀ ਜਿਹੜੀ ਸਰਕਾਰ ਦੀ ਆ ਉਹ ਫੁੱਲ ਹੋ ਜਾਂਦੀ ਹੈ ਜਦੋਂ ਜਦੋਂ ਸਰਕਾਰੀ ਬੈਡਾਂ ਦੀ ਕਪੈਸਿਟੀ 5000 ਬੈਡ ਦੀ ਕਪੈਸਿਟੀ ਫੁੱਲ ਹੋ ਜੂਗੀ ਤਾਂ ਉਸ ਤੋਂ ਬਾਅਦ ਜੇ 6000 ਚ ਵੱਧਦੀ ਆ ਤਾਂ ਇਮੀਡੀਏਟਲੀ ਜਿਹੜਾ ਉਸ ਮਰੀਜ਼ਾਂ ਨੂੰ ਉਹਨਾਂ ਡਰੱਗ ਐਡਿਕਟ ਨੂੰ ਜਿਹੜਾ ਪ੍ਰਾਈਵੇਟ ਹੋਮ 'ਚ ਵੀ ਸ਼ਿਫਟ ਕੀਤਾ ਜਾ ਸਕਦਾਗਾ ਉਹਦੇ ਲਈ ਜਿਹੜਾ ਉਹਦਾ ਖਰਚਾਗਾ ਉਹ ਸਰਕਾਰ ਜਿਹੜਾ ਪੇ ਕਰੂਗੀ ਇਹ ਵੀ ਇੱਕ ਇੰਪੋਰਟੈਂਟ ਫੈਸਲਾ ਹੋਇਆਗਾ ਇਸ ਤੋਂ ਬਿਨਾ ਸਟਾਫ ਦੀ ਭਰਤੀ ਆ ਡਿਪਾਰਟਮੈਂਟ ਨੂੰ ਇਹ ਆਜਾਡਰ ਕੀਤੇ ਨੇ ਹੈਲਥ ਡਿਪਾਰਟਮੈਂਟ ਨੂੰ ਕਿਹੜਾ ਸਟਾਫ ਆ ਚਾਹੇ ਉਹ ਨਰਸਿੰਗ ਸਟਾਫ ਆ ਜਾਂ ਹੋਰ ਪੈਰਾਮੈਡੀਕਲ ਸਟਾਫ ਆ ਉਹਦੀ ਕੰਪਲੀਟ ਜਿਹੜੀ ਆ ਪ੍ਰਪੋਜ਼ਲ ਵਿਥਿਨ ਵੀਕ ਲੈ ਕੇ ਆਉਣ ਕਿ ਕਿਹੜੇ ਕਿਹੜੇ ਹਸਪੀਟਲ ਦੇ ਅੰਦਰ ਕਿੱਥੇ ਕਿੱਥੇ ਘਾਟ ਆ ਉਹ ਵੀ ਅਸੀਂ ਜਿਹੜਾ ਪੂਰੀ ਕਰਾਂਗੇ ਇਸ ਤੋਂ ਬਿਨਾ ਸਕੇਸਟਸ ਜਿਹੜਾ ਹੁੰਦਾਗਾ ਉਹਦੀ ਵੀ سیمਪਲੈਂਮੈਂਟ ਕੀਤੀ ਆ ਤਾਂ ਕਿ ਉਹ ਉਹ ਅਸੀਂ ਇੰਪੈਨਲਮੈਂਟ ਬੇਸ ਤੇ ਕੀਤਾ ਉਹਦੇ ਅਸੀਂ ਕੀਤਾ ਹੈ 2 ਘੰਟੇ ਦੇ ਵਿੱਚ ਅਸੀਂ ਉਹਨੂੰ ਰੱਖਾਂਗੇ ਪਰਸ ਦੇ ਆਊਗਾ 2 ਘੰਟੇ ਇੰਪੈਨਲ ਕਰਾਂਗੇ ਤੇ 2 ਘੰਟਿਆਂ ਚ ਅਸੀਂ ਉਹਨੂੰ 3000 ਰੁਪਏ ਦੇਵਾਂਗੇ 2 ਘੰਟੇ ਆ ਕੇ ਉਹ ਸਾਡੇ ਹਸਪੀਟਲਾਂ ਦੇ ਅੰਦਰ ਸਾਡੇ ਓਟ ਕਲੀਨਿਕਾਂ ਦੇ ਅੰਦਰ ਸਾਡੇ ਨਸ਼ਾਸਰੂ ਕੇਂਦਰਾਂ ਦੇ ਜਾ ਕੇ ਜਿਹੜਾ ਸਾਡੇ ਮਰੀਜ਼ ਲਗੇ ਉਹਨਾਂ ਦੀ ਸਟੱਡੀ ਕਰਕੇ ਉਹਨਾਂ ਨੂੰ ਮੈਡੀਸਨ ਦੇਣਗੇ ਇਹ ਅੱਜ ਦੇ ਸੈਕਟ੍ਰੀਸ ਸੈਕਟ੍ਰੀਸ ਕਾਉਂਸਲਿੰਗ ਕਰਨ ਲਈ ਇੱਕ ਕਾਉਂਸਲਰ ਨੇਗੇ ਇੱਕ ਸੈਕਟ੍ਰੀਸ ਨੇਗੇ ਦੋਨਾਂ ਦੀ ਲੱਗਤ ਇਹ ਨੀਡ ਬੇਸ ਨੇਗੇ ਜਿੱਥੇ ਜਿੱਥੇ ਨੀਡ ਆ ਅਸੀਂ ਉਸ ਐਡਜੋਇਨਗ ਏਰੀਆ ਚੋਂ ਭਰਤੀ ਕਰਾਂਗੇ ਐਮਪੈਨਲ ਕਰ ਲਾਂਗੇ ਮੰਨ ਲਓ ਪਟਿਆਲੇ ਚਾਰ ਬੰਦੇ ਐਮਪੈਨਲ ਕਰ ਲਏ ਅੰਮ੍ਰਿਤਸਰ ਚ 10 ਹੋਗੇ ਉੱਥੇ 20 ਹੋਗੇ ਉਹ ਆਉਣਗੇ ਉਹਨਾਂ ਦੇ 2 ਘੰਟੇ ਸਮਾਂਵਾ ਅਸੀਂ ਲਵਾਂਗੇ 2 ਘੰਟਿਆਂ ਦੇ ਅੰਦਰ ਉਹ ਸਾਡੇ ਮਰੀਜ਼ਾਂ ਨੂੰ ਚੈੱਕ ਕਰਨਗੇ ਔਰ ਅਸੀਂ ਉਹਨਾਂ ਨੂੰ ਔਨਰੇਰੀਅਮ ਜਿਹੜਾ ਉਹ 1500 ਪ੍ਰਤੀ ਆਵਰ 1500 ਰੁਪਿਆ ਘੰਟਾ ਜਿਹੜਾ ਅਸੀਂ ਉਹਨਾਂ ਨੂੰ ਔਨਰੇਰੀਅਮ ਦੇਵਾਂਗੇ ਔਰ 2 ਘੰਟੇ ਮੈਕਸਿਮਮ ਜੌਬ ਉਹਨਾਂ ਦੀ 2 ਘੰਟੇ ਹੋਇਆ ਕਰੂਗੀ ਔਰ 3000 ਦੇਵਾਂਗੇ ਸੋ ਅੱਜ ਦੇ ਇਹ ਅਹਿਮ ਜਿਹੜੇ ਫੈਸਲੇ ਅੱਜ ਦੀ ਕੈਬਨਟ ਸਭ ਕਮੇਟੀ ਚ ਲਏ ਗਏ ਨੇਗੇ ਸੋ ਬਿਲਕੁਲ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਉਣਾਗਾ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਮਹਿਮ ਚੱਲ ਰਹੀ ਆ ਉਹਨੂੰ ਬੜੀ ਕਾਮਯਾਬੀ ਮਿਲ ਰਹੀ ਆ ਔਰ ਅੱਜ ਇਹ ਲੋਕ ਲਹਿਰਤ ਤਬਦੀਲ ਹੋ ਚੁੱਕੀ ਆ ਅੱਜ ਯੋਧ ਨਸ਼ਿਆਂ ਦੇ ਵਿਰੁੱਧ ਲੋਕ ਲਹਿਰਤ ਤਬਦੀਲ ਹੋ ਚੁੱਕਿਆ ਅੱਜ ਸਾਰੇ ਪੰਜਾਬ ਦੇ ਲੋਕ ਸਰਕਾਰ ਦਾ ਸਾਥ ਦੇ ਰਹੇ ਨੇਗੇ ਔਰ ਆਪ ਆਪ ਆ ਕੇ ਜਿਹੜੀ ਸਾਡੂੰ ਇਨਫੋਰਮੇਸ਼ਨ ਵੀ ਦੇ ਰਹੇ ਨੇ ਕਿ ਇੱਥੇ ਡਰੱਗ ਪੈਨਡਲ ਕੰਮ ਕਰ ਰਿਹਾ ਇੱਥੇ ਨਸ਼ਾ ਤਸਕਰ ਕੰਮ ਕਰ ਰਿਹਾ ਔਰ ਦੂਸਰਾ ਆਪ ਲੋਕ ਆਪ ਆ ਕੇ ਓਪ ਸੈਂਟਰਾਂ 'ਚ ਆਪ ਆ ਕੇ ਜਿਹੜਾ ਉਹ ਸਾਡੇ ਸੈਂਟਰਾਂ ਦੇ ਵਿੱਚ ਆ ਕੇ ਆਪਣੇ ਔਲਾਦ ਲਈ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ ਔਰ ਮੈਂ ਸਮਝਦਾ ਬੜੀ ਸਕਸੈਸ ਸਾਨੂੰ ਮਿਲ ਰਹੀ ਆ ਕਿਉਂਕਿ ਲੋਕ ਜਦੋਂ ਆਪ ਬਾਹਰ ਆ ਕੇ ਕਹਿਣ ਕਿ ਭਰਾਵਾ ਮੈਂ ਨਸ਼ਾ ਕਰਦਾ ਮੇਰਾ ਨਸ਼ਾ ਛੁਡਾਇਆ ਜਾਵੇ ਤਾਂ ਇੱਥੋਂ ਪਤਾ ਲੱਗਦਾਗਾ ਕਿ ਨਸ਼ਾ ਤਸਕਰ ਜਿਹੜੇ ਨੇਗੇ ਉਹ ਚੇਨ ਟੁੱਟ ਚੱਕੀ ਆ ਮੈਸਾ ਤਸਕਰ ਫਸ ਚੁੱਕੇ ਨੇਗੇ ਔਰ ਲੋਕ ਆ ਕੇ ਆਪ ਆਪਣੇ ਆਪ ਨੂੰ ਸਰੈਂਡਰ ਕਰ ਰਹੇ ਨੇ ਕਿ ਸਾਡਾ ਇਲਾਜ ਕਰਵਾਇਆ ਜਾਵੇ ਸੋ ਮੈਂ ਸਮਝਦਾ ਜੋ ਮਹਿਮ ਸਰਦਾਰ ਭਗਵੰਤ ਸਿੰਘ ਮਾਜੀ ਨੇ ਸ਼ੁਰੂ ਕੀਤੀ ਸੀ ਉਹਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਹੰਗਾਰਾ ਮਿਲ ਰਿਹਾਗਾ ਔਰ ਬਹੁਤ ਜਲਦ ਜਿਹੜਾ ਪੰਜਾਬ ਨਸ਼ਾ ਮੁਕਤ ਹੋਊਗਾ ਜੇ ਪਾਸਾ ਰਾਜਾ ਬੜਿੰਗ ਜੀ ਦਾ ਇਹ ਕਥਨ ਬੜਾ ਵਾਇਰਲ ਹੋ ਰਿਹਾ ਅੱਜ ਚੱਲੋ ਉਹ ਕਹਿੰਦੇ ਪਕਸ਼ਾਂ ਦੇ ਨਾਲ ਕੋਈ ਨਸ਼ਾ ਨਹੀਂ ਖਤਮ ਹੁੰਦਾ ਸੀ 50000 ਪਸਤੇ ਦੱਤੇ ਸੀ ਡਿਵਰਸ਼ਨ ਕਰੋਗੇ ਤੁਸੀਂ ਚਿੱਟੇ ਤੋਂ ਅਫੀਮ ਜਾਂ ਪੋਸਟ ਵੱਲ ਉਸ ਤੋਂ ਬਾਅਦ ਸਟਾਇਆ ਜਾ ਸਕਦਾ ਇਸ ਤਰੀਕੇ ਤੇ ਹੀ ਹਮਾਇਤ ਕਰਦੇ ਹੋਏ ਨਜ਼ਰ ਆਈ ਨਾਲ ਨਾਲ ਉਹ ਕਹੇ ਕਿ ਇਹ ਜਿਹੜਾ ਮਹਿੰਦ ਚੱਲਦੀ ਹੈ ਮਹਿੰਦ ਦੇ ਕੰਮ ਨਹੀਂ ਨਹੀਂ ਇਹਦਾ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਬੜਿੰਗ ਜੀ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇਗੇ ਇਹੀ ਗੱਲ ਆ ਤੁਹਾਡਾ ਕੋਛ ਨਹੀਂ ਦੇਖੋ ਜਦੋਂ ਕਿਤੇ ਆਪੀਮ ਹੁੰਦੀ ਹੈ ਨਾ ਓਪੀਮ ਦੇ ਉੱਤੋਂ ਕਾਫੀ ਸਾਰੇ ਪ੍ਰੋਡਕਟ ਜਿਹੜੇ ਦੇਗੇ ਹੈਰੋਇਨ ਸਮੈਕੋ ਉੱਥੋਂ ਬਣ ਕੇ ਆਉਦੇ ਲੱਗੇ ਸੋ ਮੈਂ ਸਮਝਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਆ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇਗੇ ਉਹ ਨਸ਼ਿਆਂ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੇ ਨੇ ਉਹ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਭਾਜਪਾ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰਮੋਟ ਕੀਤਾ ਨਸ਼ਿਆਂ ਨੂੰ ਪ੍ਰਮੋਟ ਕੀਤਾ पर लेकिन सरदार भगवंत सिंह मान ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ ਇਹੀ ਗੱਲ ਆ ਕਿ ਜਿਹੜੀ ਅੱਛੀ ਮਹਿਮ ਚੱਲ ਰਹੀ ਆ ਜਿਹੜੀ ਮਹਿਮ ਸ਼ਾਨਦਾਰ ਸਫਲਤਾ ਪੂਰਵਕ ਚੱਲ ਰਹੀ ਆ ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ ਕੱਲੇਦਰ ਬੀਜੇਪੀ ਵਾਲੇ ਕ੍ਰਿਟੀਸਾਈਜ਼ ਕਰ ਰਹੇ ਨੇ ਸਰਦਾਰ ਜੀ ਮੇਰੇ ਲਈ ਇਹ ਹੈ ਕਿ ਤੁਸੀਂ ਕਿਉਂਕਿ ਹੁਣ ਪ੍ਰੀਕੌਸ਼ਨਰੀ ਦੌਰ ਤੇ ਕੰਮ ਕਰ ਰਹੇ ਹੋ ਜਿਹੜੇ ਪੀੜਿਤ ਨੇ ਉਹਨਾਂ ਲਈ ਕੰਮ ਕੀਤਾ ਜਾ ਰਿਹਾ ਹੈ ਸਰਕਾਰੀ 1000 ਬੈੱਡ ਵਧਾ ਰਹੇ ਹੋ ਪ੍ਰਾਈਵੇਟ ਵਧਾ ਰਹੇ ਹੋ ਇਹਦਾ ਮਤਲਬ ਕਿਤਨਾ ਕਿਤੇ ਸੰਖਿਆ ਜ਼ਿਆਦਾ ਹੈ ਕਿੰਨੀ ਕਿੰਨ੍ਹੀ ਸੰਖਿਆ ਉਸ ਵੇਲੇ ਪਤਾ ਲੱਗ ਸਕਦਾ ਕਿ ਕਿੰਨੇ ਡਰਗ ਐਡਿਕਸ਼ਨ ਵਾਲੇ ਸਾਹਮਣੇ ਆਏ ਨੇ ਹਲੇ ਤੱਕ ਜਾਂ ਕੁਝ ਉਸ ਵਾਰੀ ਦੇ ਦੇਖੋ ਹੁਣ ਤੱਕ ਜਿਹੜੇ ਓਡ ਸੈਂਟਰਾਂ ਚ ਉਹਨਾਂ ਚ ਗਿਣਤੀ ਵਧੀ ਆ ਔਰ ਮੇਰੇ ਕੋਲੇ ਸਿਰਫ ਜਿਹੜੇ ਐਡਮਿਟ ਲਏਗੇ ਉਹਨਾਂ ਦੀ ਸੰਖਿਆ ਹੈਗੀ ਆ ਲਗਭਗ 1500 ਦੇ ਕਰੀਬ ਜਿਹੜਾ ਮਰੀਜ਼ ਆ ਉਹ 200 ਤੋਂ ਵੱਧ ਕੇ ਅਨਿਸ਼ੀਅਲੀ 200 ਸੀਗਾ ਉਹ ਲਗਭਗ 1500 ਦੇ ਕਰੀਬ ਜਿਹੜਾ ਮੋਟਾ-ਮੋਟਾ ਮੇਰੇ ਕੋਲੇ ਅੰਕੜਾ ਉਹ ਪਹੁੰਚ ਗਿਆ ਇਸ ਇੱਥੋਂ ਪਤਾ ਲੱਗਦਾ ਸਾਰੇ ਅੰਕੜਿਆਂ ਤੋਂ ਪਤਾ ਲੱਗਦਾਗਾ ਕਿ ਜਿਹੜੀ ਮਹੱਮਾ ਸਫਲਤਾਪੂਰਵਕ ਚੱਲ ਰਹੀ ਆ ਤੁਸੀਂ ਜਾ ਕੇ ਖੁਦ ਚੈੱਕ ਕਰ ਸਕਦੇ ਹੋ ਫਸ਼ਾਰਪੁਰ ਬਠਿੰਡਾ ਫਰੀਦਕੋਟ ਇਹਨਾਂ ਸਾਰੇ ਹਸਪੀਟਲਾਂ ਦੇ ਅੰਦਰ ਕਿਤਨਾ ਕਿਤੇ ਕਿਤੇ 20 ਸੀ ਉੱਥੇ 25 ਹੋਈਆ 30 ਹੋਈਆ 40 ਹੋਈਆ ਇਟ ਮੀਨਸ ਲੋਕ ਛੱਡਣਾ ਚਾਹੁੰਦੇ ਨੇਗੇ ਲੋਕ ਇਸ ਕੋਹੜ ਤੋਂ ਛੁਟਕਾਰਾ ਚਾਹੁੰਦੇ ਨੇਗੇ ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਿਆਂ ਨੂੰ ਪ੍ਰੋਮੋਟ ਕਰਨਾ ਚਾਹੁੰਦੀ ਆ ਅਕਾਲੀਦਰ ਬੀਜੇਪੀ ਨੇ ਨਸ਼ਾ ਨੂੰ ਪ੍ਰੋਮੋਟ ਕਰਨਾ ਚਾਹੁੰਦੇ ਨੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇਸ ਧਰਤੀ ਦੇ ਉੱਤੇ ਕਈ ਵਾਰ ਕਾਂਗਰਸ ਪਾਰਟੀ ਨੇ ਰਾਜ ਕੀਤਾ ਅਕਾਲੀ ਦਲ ਨੇ ਪੰਥ ਦੇ ਨਾਂ ਤੇ ਰਾਜ ਕੀਤਾ ਅਕਾਲੀ ਦਲ ਨੇ ਧਰਮ ਦੇ ਨਾਂ ਤੇ ਰਾਜ ਨਹੀਂ ਕੀਤਾ ਪਰ ਲੇਕਿਨ ਪੰਜਾਬ ਨੂੰ ਨਸ਼ਿਆਬਾਲ ਤੱਕਿਆ ਜਿਐਸੀ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਆ ਉਹਦੇ ਅੰਦਰ ਆਪਣਾ ਕੰਟਰੀਬਿਊਸ਼ਨ ਕਰਨ ਦੀ ਬਜਾਏ ਉਹਦੇ ਅੰਦਰ ਆਪਣਾ ਸਹਿਯੋਗ ਦੇਣ ਦੀ ਬਜਾਏ ਕਾਂਗਰਸ ਪਾਰਟੀ ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਆਪ ਆ ਕੇ ਦੇਖ ਲੈਣ ਮੈਨੂੰ ਤਾਂ ਇਹ ਮਹਿਸੂਸ ਹੁੰਦਾਗਾ ਕਿ ਬਹੁਤ ਸਾਰੇ ਕਾਂਗਰਸੀਆਂ ਦਾ ਬਹੁਤ ਸਾਰੇ ਕਾਲੀਆਂ ਦਾ ਡਰਗ ਟੈਸਟ ਕਰਵਾਉਣਾ ਪਊਗਾ ਉਹਨਾਂ ਨੂੰ ਬੁਲਾ ਕੇ ਐਡਮਿਟ ਕਰਉਣਾ ਪਊਗਾ। ਜੀਮਾ ਸਾਹਿਬ ਬਹੁਤ ਸਰੀ ਇਹਨਾਂ ਕ੍ਰਾਸਿੰਗ ਕਿੱਥੇ ਨਿਕਲ ਗਈ ਜੇ ਜੇਲ੍ਹਾਂ ਦੇ ਵਿੱਚੋਂ ਨਿਕਲਣੀਆਂ ਨੇ। ਇੱਕ ਵਾਰ ਬਹੁਤ ਸਰੀ ਕ੍ਰਾਸਿੰਗਸ ਹੱਲੇ ਵੀ ਜਿਹੜੇ ਨੇ ਉਹ ਜਿੰਨਾਂ ਦੇ ਵਿੱਚੋਂ ਨਿਕਲ ਰਹੀ ਹੈ। ਦੇਖੋ ਜੇਲ੍ਹਾਂ ਦੇ ਅੰਦਰ ਜਦੋਂ ਜਿਹੜੇ ਨਸ਼ਾ ਤਸਕਰ ਜਾਂਦੇ ਨੇਗੇ ਨਸ਼ਾ ਤਸਕਰ ਜੇਲ੍ਹਾਂ ਜਾਂਦੇ ਨੇ ਜਦੋਂ ਫੜਿਆ ਜਾਂਦਾਗਾ ਤੇ ਜੇਲ੍ਹ ਚ ਜਾਣ ਤੋਂ ਬਾਅਦ ਵੀ ਕਿੰਨੇ ਕਿਤੇ ਆਪਦਾ ਨੈਕਸਰ ਜਿਹੜਾ ਕੈਮ ਕਰ ਰੱਖਣ ਦੀ ਕੋਸ਼ਿਸ਼ ਕਰਦਾਗਾ ਜਦੋਂ ਕੈਮ ਰੱਖਣ ਦੀ ਕੋਸ਼ਿਸ਼ ਕਰਦਾਗਾ ਇਮੀਡੀਟਲੀ ਉਹਨੂੰ ਬ੍ਰੇਕ ਕੀਤਾ ਜਾਂਦਾਗਾ ਇਮੀਡੀਟਲੀ ਉਹਦੇ ਬੈਕਵਰਡ ਲਿੰਕਰਸ ਉਹਦੇ ਫਾਰਵਰਡ ਲਿੰਕਰ ਲੈ ਕੇ ਇਮੀਡੀਏਟਲੀ ਕਾਰਵਾਈ ਹੋਦੀ ਹੈ ਐਂਡ ਗ੍ਰਾਗ ਮਾਫੀਆ ਆਪਣਾ ਕੰਮ ਵਧੀਆ ਕਰ ਰਹੀ ਹੈ ਪਰ ਫੇਰ ਵੀ 6 ਜ਼ਿਲ੍ਹਿਆਂ ਦੇ ਵਿੱਚ 44 ਕਰੋੜ ਦੀ ਲਾਗਤ ਨਾਲ ਕੈਮ ਲਗਾਉਣ ਦਾ ਕੰਮ ਸੀ ਅਗਸਤ ਦੇ ਵਿੱਚ ਸੀ 2000 ਤੋਂ ਵਿੱਚ ਪਰ ਫੇਰ ਵੀ 6 ਜ਼ਿਲ੍ਹਿਆਂ 'ਚ ਹਲੇ ਵੀ ਜ਼ਿਆਦਾ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ ਕੋਆ ਆਪਣਾ ਹੈ ਸਰਕਾਰੀ ਮੋਰਚਾ ਠੀਕੀ ਕਾਰਵਾਈ ਹੋਈ ਹੈ ਕਿਨੇ ਐਜੇ ਨਸ਼ਾ ਤਸਕਰ ਗ੍ਰਿਫਤਾਰ ਹੋਏ ਨਹੀਂ ਜੇਲਾਂ ਦੀ ਗੱਲ ਕਰ ਰਹੇ ਨਹੀਂ ਸਰ ਮੈਂ ਸਾਰੇ ਇਲਾਕਿਆਂ ਦੀ ਗੱਲ ਕਰ ਰਿਹਾ ਹਾਂ 6 ਜਿਲ੍ਹਿਆਂ ਦੇ ਵਿੱਚ ਤੁਸੀਂ 40 ਕਰੋੜ ਦੀ ਲਗਣਾ ਨਹੀਂ ਮੇਰੇ ਕੋਲ ਜਿਹੜਾ ਬ੍ਰੇਕਅਪ ਆ ਉਹ ਡਿਸਟ੍ਰਿਕਟ ਵਾਈਜ਼ ਨਹੀਂ ਹੈਗਾ ਮੈਂ ਉਹ ਦੁਬਾਰਾ ਤੁਹਾਨੂੰ ਲਗਤੋਂ ਐਕਸਪਲੇਨ ਕਰ ਦੂੰਗਾ ਟੋਟਲ ਜਿਹੜਾ ਆਗਾ 16348 ਆਲਰੇਡੀ ਜਿਹੜੇ ਫੜੇ ਗਏ ਜਦੋਂ ਦਾ ਚਿੱਟੇ ਦਾ ਜਨਮ ਹੋਇਆ ਪੰਜਾਬ ਦੇ ਵਿੱਚ ਭੋਲਾ ਡਰੱਗ ਕੇਸ ਉਹਦਾ ਇਹਦਾ ਸਰਗਰ ਸੀ ਉਹਨੂੰ ਜਮਾਨਤ ਮਿਲ ਗਈ ਹੈ ਜੀ ਕਿਉਂਕਿ 2011-12 ਦੇ ਵਿੱਚ ਹੀ ਉਦੋਂ ਜਨਮ ਸਿੰਥੈਟਿਕ ਡਰੱਗ ਦੇ ਕੇ ਦਾ ਪੈਰ ਪਸਾਰੇ ਨੇ ਪੰਜਾਬ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਆ ਗਿਆ ਹੁਣ ਕੀ ਉਹਨੂੰ ਦੁਬਾਰਾ ਜਿਹੜੀ ਪੁਚਵਿਸ ਹੋਏਗੀ ਕਿਉਂਕਿ ਕ੍ਰਿਟੀਕਲ ਜਿਹੜਾ ਨੈਸਸਸੀ ਉਹਦੇ ਨਾਲ ਕਾਫੀ ਤੰਦਾ ਜੁੜਿਆ ਸੀ ਗਿਆ ਕਿਉਂਕਿ ਉਹਦੇ ਜੇਲ੍ਹ ਤੋਂ ਜਾਣ ਤੋਂ ਬਾਅਦ ਚ ਬੰਦ ਹੋ ਗਿਆ ਸੀ ਚੈਪਟਰ ਕੀ ਪੰਜਾਬ ਸਰਕਾਰ ਦੁਬਾਰਾ ਜਿਹੜਾ ਹੈਗਾ ਉਹ ਜਿਹੜਾ ਕਿਵੇਂ ਉਹ ਤਿਆਰ ਸਾਰੇ ਨਾ ਜਿਹੜੇ ਜਿਹੜੇ ਵੀ ਵਿਅਕਤੀ ਜੇਲ੍ਹਾਂ ਤੋਂ ਆਨਰੇਬਲ ਕੋਰਟ ਦੁਆਰਾ ਜ਼ਮਾਨਤ ਲੈ ਕੇ ਆਉਂਦੇ ਨੇਗੇ ਸਾਡਾ ਪੁਲਿਸ ਪ੍ਰਸ਼ਾਸਨ ਇੰਟੈਲੀਜੈਂਸੀਆ ਜਿਹੜਾ ਉਹਨਾਂ ਤੇ ਨਜ਼ਰ ਰੱਖਦਾਗਾ ਕਿ ਉਹਨਾਂ ਦੀਆਂ ਜੇਲ੍ਹ ਤੋਂ ਰਹਾ ਹੋਣ ਤੋਂ ਬਾਅਦ ਆਫਟਰ 릴ੀਸ ਫਰਮ ਦੀ ਜੇਲ ਉਹਨਾਂ ਦੀ ਐਕਟੀਵਿਟੀਜ਼ ਕੀ ਨਹਿਗੀਆਂ ਉਹ ਸਾਰੀਆਂ ਐਕਟੀਵਿਟੀ ਬਾਤ ਕੀਤੀ ਜਾਂਦੀਆਂ ਨੇ ਜਦੋਂ ਵੀ ਕਿਸੇ ਦੀ ਐਕਟੀਵਿਟੀ ਜਿਹੜੀ ਆ ਸਸਪੀਸ਼ੀਅਸ ਹੋਊਗੀ ਸ਼ੱਕੀ ਹੋਊਗੀ ਤਾਂ ਬਿਲਕੁਲ ਤੰਤਕਾਰਵੇ ਕੀਤੀ ਗਈ ਜੀਹਾਂ ਤੋਂ ਇਲਾਵਾ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹ ਵੀ ਕਵੱਟਾ ਮੁਸਲਾਫੀ ਪਿਛਲੇ ਦਿਨਾਂ ਤੇ ਮੌਕਾ ਵੀ ਹੋਈ ਹੈ ਉਸ ਨੂੰ ਲੈ ਕੇ ਉਹਨਾਂ ਦਿੱਕੀ ਕੁਝ ਐਕਸ਼ਨ ਹੋਇਆ ਜਿਹੜਾ ਉਹ ਮਾਮਲਾ ਸਾਹਮਣੇ ਆਇਆ ਬਿਲਕੁਲ ਚਲਾਨ ਜਿਹੜਾ ਉਹਦਾ ਉਸ ਮਗਦਮੇ ਦਾ ਚਲਾਨ ਤਿਆਰ ਆਗਾ ਟੈਕਨੀਕਲ ਰਿਪੋਰਟ ਜਿਹੜੀਆਂ ਐਕਸਪਰਟ ਦੀਆਂ ਰਿਪੋਰਟ ਆਉਣੀਆਂ ਬਾਕੀ ਨੇਗੀਆਂ ਆਈ ਥਿੰਕ ਕੁਪਲ ਆਫ ਡੇ ਦੇ ਵਿੱਚ ਉਹ ਜਿਹੜੀਆਂ ਰਿਪੋਰਟਸ ਰਹਿਗੀਆਂ ਉਹ ਆ ਜਾਣਗੀਆਂ ਤਾਂ ਤੁਰੰਤ ਜਿਹੜਾ ਉਹ ਚਲਾਨ ਆ ਉਹ ਕੋਰਟ ਚ ਟੂ ਕੋਰਟ ਕੀਤਾ ਜਾਊਗਾ ਕੋਰਟ ਸਬਮਿਟ ਕੀਤਾ ਜਾਊਗਾ ਬਿਲਕੁਲ ਅਸੀਂ 100% ਇਨਸ਼ੋਰ ਕਰਦੇ ਹਾਂ ਕਿ ਉਹਨਾਂ ਸਾਰੇ ਦੋਸ਼ੀਆਂ ਨੂੰ ਅਸੀਂ ਜਿਹੜੀ ਆ ਲਾਈਵ ਕਨਵਿਕਸ਼ਨ ਕਰਵਾਵਾਂਗੇ ਕੋਰਟ ਟ੍ਰੈਕ ਜਿਹੜੇ ਸਾਰੇ ਗਏ ਸੀ ਹੱਥ ਇਹ ਉਹਦਾ ਡਾਕਟਰ ਪੈਟਰੋਲ ਦੇ ਵਿੱਚ ਮਿਕਸ ਕਰ ਲੈਂਦੇ ਹੁੰਦਾ ਉਹ ਕਹਿੰਦੇ ਸਾਡੇ ਕੋਲ ਬਿੱਲ ਹੈਗਾ ਆਨਲਾਈਨ ਐਂਟਰੀਆਂ ਹੈਗੀਆਂ ਉਹ ਮਸਲੇ ਦੇ ਵਿੱਚ ਕੀ ਤੁਸੀਂ ਥੋੜਾ ਕਲੈਰੀਫਾਈ ਕਰ ਦੋ ਕਿ ਕਾਰਵਾਈ ਤੁਸੀਂ ਕਰ ਰਹੇ ਹੋ ਜਾਂ ਕੀ ਗੱਲ ਬਾਤ ਹੈ ਦੇਖੋ ਮੈਂ ਬੜਾ ਹੈਰਾਨ ਆ ਕਿ ਇਹ ਕਾਲੀ ਦਲ ਬੜਾ ਵੱਧ ਚੜ ਕੇ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾਗਾ ਉਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾਗਾ ਮੇਰੇ ਕੋਲ